ਦੇਖੋ ਜੀ, ਇੱਥੇ ਸਾਰੀ ਟੀਮ, ਇੱਕ ਇੱਕ ਸਾਡੇ ਵਰਕਰ ਤੋਂ ਲੈ ਕੇ ਸਾਰੀ ਉੱਪਰਲੀ ਵੱਡੀ ਲੀਡਰਸ਼ਿਪ, ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ ਔਰ ਉਹਦਾ ਨਤੀਜਾ ਤੁਹਾਡੇ ਸਾਹਮਣੇ ਔਰ ਲੋਕਾਂ ਦੇ ਅੱਗੇ ਜਿਹੜੇ ਅਸੀਂ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਗਏ ਆ, ਉਹਦਾ ਜਿਹੜਾ ਰੰਗ ਹੈ ਉਹ ਤੁਹਾਡੇ ਸਾਹਮਣੇ ਨਜ਼ਰ
ਅਸੀਂ ਕਹਿ ਸਕਦੇ ਤਰਨ ਤਾਰਨ ਦੇ ਲੋਕਾਂ ਨੇ 2027 ਦੀ ਇੱਕ ਜਿਹੜੀ ਨੀਂਹ ਹੈ ਉਹ ਅੱਜ ਰੱਖ ਦਿੱਤੀ।
101% ਸ਼ੋਰ। ਅੱਜ ਤਰਨ ਤਾਰਨ ਦੇ ਲੋਕਾਂ ਨੇ ਇਹ ਜਿਹੜੀ ਨੀਂਹ ਹੈ ਇਹ ਰੱਖ ਦਿੱਤੀ ਹੈ। ਔਰ ਮੈਂ ਤੁਹਾਨੂੰ ਦੱਸਣਾ, ਕਿਉਂਕਿ ਇਹ ਸਾਡੇ ਨਾਲੋਂ ਪਹਿਲਾਂ ਵਿਰੋਧੀ ਕਹਿੰਦੇ ਸੀ ਅਕਾਲੀ ਦਲ, ਕਾਂਗਰਸ, ਬੀਜੇਪੀ, ਇਹ ਜੀ ਸੈਮੀ ਫਾਈਨਲ ਮੈਚ ਹੈ। ਫਿਰ ਅੱਜ ਪੰਜਾਬ ਦੇ ਲੋਕਾਂ ਨੇ, ਤਰਨ ਤਾਰਨ ਦੇ ਲੋਕਾਂ ਨੇ ਜਿਹੜਾ ਸੈਮੀ ਫਾਈਨਲ ਉਹ ਦੱਸ ਦਿੱਤਾ ਵੀ ਇਹ ਕਿਹਦੇ ਹੱਕ 'ਚ ਜਾ ਰਿਹਾ।
ਕਲਸੀ ਸਾਹਿਬ, ਸੰਧੂ ਸਾਹਿਬ ਨੂੰ ਕੈਬਨਿਟ 'ਚ ਦੇਖਾਂਗੇ ਆਪਾਂ?
ਦੇਖੋ ਜੀ, ਇਹ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਦਾ ਫੈਸਲਾ ਹੈ, ਜੋ ਪਾਰਟੀ ਲੀਡਰਸ਼ਿਪ ਫੈਸਲਾ ਲਊਗੀ ਉਹ।
ਕਲਸੀ ਸਾਹਿਬ, ਅਕਾਲੀ ਦਲ ਨੇ ਪੂਰੀ ਫਾਈਟ ਦਿੱਤੀ ਹੈ ਜਿਮਨੀ ਚੋਣ ਵਿੱਚ, ਉਸ ਨੂੰ ਕਿਵੇਂ ਵੇਖਦੇ ਹੋ?
ਨਹੀਂ ਜੀ, ਫਾਈਟ ਵੇਖੋ ਮਾਰਜਨ ਕਿੰਨਾ, ਇਹ ਵੇਖੋ, ਇਹ ਗੱਲ ਕਰੋ ਮਾਰਜਨ ਕਿੰਨਾ, ਫਾਈਟ ਦੀ ਨਹੀਂ ਗੱਲ, ਵੋਟਾਂ ਤੇ ਪੈਣੀਆਂ ਜਿਹੜੀਆਂ।
ਪਰ ਸੈਕੰਡ ਪੋਜੀਸ਼ਨ ਨੰਬਰ ਤੇ ਅਕਾਲੀ ਦਲ ਨਜ਼ਰ ਆ ਰਿਹਾ।
ਠੀਕ ਹੈ ਨਾ? ਅੱਜ ਕਾਂਗਰਸ ਕਿੰਨੇ ਤੇ ਜਿਹੜੀ ਪੰਜਾਬ 'ਚ ਕਹਿੰਦੀ ਸੀ ਵੀ ਆਪਾਂ ਲੜਾਈ ਸਾਡੀ, ਕਹਿੰਦੇ ਵੀ ਜਿਹੜੇ ਇਹਨਾਂ ਦਾ ਇੱਕ ਮਾਹੌਲ ਕਾਂਗਰਸੀਆਂ ਦਾ ਇਹ ਬਣ ਗਿਆ ਸੀ, ਇਹ ਕਹਿੰਦੇ ਸੀ ਰਹਿ ਗਿਆ 1.5 ਸਾਲ, ਆ ਗਏ ਸਾਡੀ ਸਰਕਾਰ। ਅੱਜ ਕਿੱਥੇ ਗਏ ਨੇ ਉਹ? ਚੌਥੇ ਨੰਬਰ ਤੇ, ਚੌਥੇ ਨੰਬਰ ਤੇ। ਹੈਰਾਨੀ ਦੀ ਗੱਲ।
ਸਰ, ਜਿਹੜੇ ਵਿਰੋਧੀ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ, ਅੱਜ ਉਹਨਾਂ ਨੇ ਜਿੱਤ ਦਰਜ ਕਰਨੀ ਸਿੱਖ ਲਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਵਿਰੋਧੀਆਂ ਨੂੰ ਹੁਣ ਤੁਸੀਂ ਸਵਾਲ ਪੁੱਛੋ ਵੀ ਤੁਸੀਂ ਤੇ ਆਹ ਗੱਲਾਂ ਕਰਦੇ ਸੀ। ਇਹ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਕੰਮ ਕਰੀ ਜਾ ਰਹੀ ਹੈ ਔਰ ਇਹਦੇ
ਕਲਸੀ ਜੀ, ਜਿੱਦਾਂ ਇਸ ਚੋਣ ਦੇ ਵਿੱਚ ਵੱਡੇ ਲੀਡਰ ਆਏ, ਉਹਨਾਂ ਨੇ ਵਾਅਦੇ ਵੀ ਲੋਕਾਂ ਦੇ ਨਾਲ ਕੀਤੇ, ਸਮਾਂ ਬਹੁਤ ਘੱਟ ਹੈ, ਲੱਗਦਾ ਕਿ ਹਰਮੀਤ ਸੰਧੂ ਉਹਨਾਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ
ਦੇਖੋ, ਕੰਮ ਤੇ ਆਲਮੋਸਟ ਜਦੋਂ ਦੇ ਹਰਮੀਤ ਸੰਧੂ ਜੀ ਵੀ ਆਏ ਉਦੋਂ ਦੇ ਕੰਮ ਚੱਲ ਰਹੇ, ਸੜਕਾਂ ਦੇ ਕੰਮ ਹੋ ਰਹੇ ਆ। ਹੁਣ ਜਿਹੜੀ ਆਪਣੀ 10 ਲੱਖ ਕਾਰਡ ਵਾਲੀ ਜਿਹੜੀ ਮੈਡੀਕਲ ਵਾਲੀ ਸਕੀਮ ਜਿਹੜੀ ਚੱਲ ਰਹੀ ਹੈ, ਉਸ ਤੋਂ ਬਾਅਦ ਹੁਣ ਸਾਡੀਆਂ ਤੀਰਥ ਯਾਤਰਾ ਲਈ ਬੱਸਾਂ ਜਾਣ ਲੱਗੀਆਂ ਨੇ। ਸੋ ਕਹਿਣ ਦਾ ਭਾਵ ਕੰਮ ਪੂਰੀ ਰਫ਼ਤਾਰ ਨਾਲ ਹੋਣਗੇ, ਪੂਰੀ ਸਪੀਡ ਨਾਲ ਹੋਣਗੇ, ਕਿਉਂਕਿ ਤਰਨ ਤਾਰਨ ਦੇ ਲੋਕਾਂ ਨੇ ਸਾਨੂੰ ਤਗੜੇ ਕੀਤਾ ਔਰ ਸਾਡੇ ਤੇ ਵਿਸ਼ਵਾਸ ਕੀਤਾ ਔਰ ਇਹ ਵਿਸ਼ਵਾਸ ਅਸੀਂ ਹੋਰ ਦੂਣੇ ਚੂਣੇ ਹੋ ਕੇ ਲੋਕਾਂ ਦੇ ਹੋਰ ਕੰਮਾਂ ਦੇ ਵਿੱਚ ਜਿਹੜਾ ਮੈਂ ਕਹਿ ਸਕਦਾ ਵੀ ਆਪਾਂ ਧਿਆਨ ਦੇ ਕੇ ਪੰਜਾਬ ਨੂੰ ਤਰੱਕੀ 'ਚ ਲੈ ਕੇ।
ਆਖਰੀ।